ਸਨੇਹਾ ਰੋਂਦੀ ਪਈ ਅੱਜ।
ਟਾਕ ਸ਼ੋ ਵੀ ਕਰਨਾ ਹੈ।
ਸਨੇਹਾ ਜਿਹੜੀ ਸਨੇਹਾ ਰੋਂਦੀ ਸੀ ਨਾ ਅੱਜ, ਅੱਜ ਸਨੇਹਾ ਰੋਈ ਆ ਵਿਊ ਨੂੰ, ਸਿੱਧੀ ਸਿੰਪਲ ਜੀ ਗੱਲ।
ਸਤਿ ਸ਼੍ਰੀ ਅਕਾਲ ਜੀ। ਹਾਲ ਹੀ ਵਿੱਚ Sneha Katyal ਦੇ ਵੱਲੋਂ ਇੱਕ ਵੀਡੀਓ ਸਾਂਝੀ ਕੀਤੀ ਗਈ, ਜਿਸ ਦੇ ਵਿੱਚ ਉਸਨੇ ਆਪਣੇ ਲਾਈਫ ਐਕਸਪੀਰੀਐਂਸਸ ਐਂਡ ਆਪਣੇ ਡਾਈਵੋਰਸ ਬਾਰੇ ਗੱਲ ਕੀਤੀ ਹੈ, ਜਿਸ ਦੇ ਚਲਦਿਆਂ ਉਸਨੇ gagan lally ਤੇ ਕਈ ਤਰ੍ਹਾਂ ਦੇ ਇਲਜ਼ਾਮ ਲਾਏ ਨੇ। ਉਸ ਦਾ ਕਹਿਣਾ ਹੈ ਕਿ ਉਹ ਆਪਣੀ ਪੜ੍ਹਾਈ ਨੂੰ ਕੰਟੀਨਿਊ ਰੱਖਣਾ ਚਾਹੁੰਦੀ ਸੀ ਅਤੇ ਇਸ ਦੇ ਚਲਦਿਆਂ ਉਸਨੇ ਆਪਣੀ ਬਾਂਹ ਉੱਪਰ ਬਲੇਡ ਵੀ ਮਾਰ ਲਏ ਸਨ, ਪਰ ਕੋਈ ਵੀ ਉਸ ਦਾ ਪਤਾ ਲੈਣ ਨਹੀਂ ਪਹੁੰਚਿਆ। ਸਿੱਧੇ ਤੌਰ ਤੇ Sneha Katyal gagan lally ਨੂੰ ਟਾਰਗੇਟ ਕਰ ਰਹੀ ਸੀ। ਹਾਲਾਂਕਿ Sneha Katyal ਨੇ ਸਿੱਧੇ ਤੌਰ ਤੇ ਕਿਸੇ ਦਾ ਨਾਮ ਨਹੀਂ ਲਿਆ, ਪਰ ਸਭ ਨੂੰ ਇਹ ਕਲੀਅਰ ਹੋ ਗਿਆ ਕਿ gagan lally ਬਾਰੇ ਹੀ ਗੱਲ ਕੀਤੀ ਜਾ ਰਹੀ ਹੈ। ਇੰਨਾ ਹੀ ਨਹੀਂ, Sneha Katyal ਨੇ ਇਹ ਵੀ ਕਿਹਾ ਕਿ ਇਹ ਸਭ ਉਹ ਵਿਊਜ਼ ਦੇ ਲਈ ਨਹੀਂ ਕਰ ਰਹੀ, ਕਿਉਂਕਿ ਅਗਰ ਉਸਨੇ ਵਿਊਜ਼ ਲੈਣ ਲਈ ਇਹ ਸਭ ਕਰਨਾ ਹੁੰਦਾ ਤਾਂ ਉਹ ਬਹੁਤ ਪਹਿਲਾਂ ਆਪਣੇ ਡਾਈਵੋਰਸ ਬਾਰੇ ਖੁਦ ਬੋਲ ਕੇ ਵੀਡੀਓਜ਼ ਪਾਉਂਦੀ। ਤੁਹਾਨੂੰ ਦੱਸ ਦਈਏ, ਕੁਝ ਦਿਨ ਪਹਿਲਾਂ ਫਰੈਸ਼ੀ ਕੈਨੇਡੀਅਨ ਅਤੇ ਇਟਲੀ ਵਾਲਾ ਲਾਈਵ ਆਏ ਸਨ ਅਤੇ ਇਸ ਦੌਰਾਨ ਫਰੈਸ਼ੀ ਕੈਨੇਡੀਅਨ ਨੇ ਇਹ ਕਿਹਾ ਸੀ ਕਿ Sneha Katyal ਹੁਣ ਇਹ ਸਭ ਵਿਊਜ਼ ਦੇ ਲਈ ਕਰ ਰਹੀ ਹੈ। ਹਾਲਾਂਕਿ ਇਸ ਵੀਡੀਓ ਦੇ ਵਿੱਚ ਸਨੇਹਾ ਨੇ ਆਪਣੇ ਆਪ ਨੂੰ ਡਿਫੈਂਡ ਕਰਨ ਦੀ ਕੋਸ਼ਿਸ਼ ਕੀਤੀ ਹੈ, ਪਰ ਉਹ ਨਾਕਾਮਯਾਬ ਨਜ਼ਰ ਆ ਰਹੀ ਹੈ, ਕਿਉਂਕਿ gagan lally ਵੱਲੋਂ ਅੱਜ ਤੱਕ ਸਨੇਹਾ ਬਾਰੇ ਕੁਝ ਵੀ ਬੋਲ ਕੇ ਨਹੀਂ ਪਾਇਆ ਗਿਆ ਅਤੇ ਨਾ ਹੀ ਉਹਨਾਂ ਨੇ ਕਦੇ ਆਪਣੇ ਡਿਵੋਰਸ ਤੇ ਕੋਈ ਗੱਲ ਕੀਤੀ ਹੈ। ਪਰ Sneha Katyal ਵੱਲੋਂ ਲਗਾਤਾਰ gagan lally ਬਾਰੇ ਕੁਝ ਨਾ ਕੁਝ ਸਾਹਮਣੇ ਆਉਂਦਾ ਰਹਿੰਦਾ ਹੈ। ਬਾਕੀ ਤੁਹਾਡਾ ਇਸ ਸਭ ਬਾਰੇ ਕੀ ਕਹਿਣਾ ਹੈ, ਤੁਸੀਂ ਆਪਣੀ ਰਾਏ ਕਮੈਂਟ ਸੈਕਸ਼ਨ ਦੇ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਣੀ।